ਸਾਲ ਡੇਢ ਸਾਲ ਤੋਂ ਨਾ ਜੀ ਚਿੱਟਾ ਲਾ ਰਿਹਾ ਸੀ। ਮੈਂ ਇੱਥੇ ਬਾਅਦ 'ਚੋਂ ਦਾਖਲ ਹੋ ਗਿਆ ਜੀ ਆ ਕੇ ਸਰਕਾਰੀ ਹਸਪਤਾਲ 'ਚ, ਨਸ਼ਾ ਮੁਕਤੀ ਕੇਂਦਰ 'ਚ ਜੀ। ਵਧੀਆ ਪ੍ਰਬੰਧ ਹੈ ਜੀ, ਵਧੀਆ ਡਾਈਟ ਦਿੰਦੇ ਆ ਜੀ ਅਤੇ ਵਧੀਆ ਟਾਈਮ 'ਤੇ ਦਵਾਈ ਦਿੰਦੇ ਆ ਜੀ। ਵਧੀਆ ਰਹਿਣ ਬਹਿਣ ਨੂੰ ਏਸੀ ਲੱਗਿਆ ਜੀ, ਵਧੀਆ ਖਾਣ ਨੂੰ ਵਧੀਆ ਬੈੱਡ ਬਿਸਤਰਾ ਸਭ ਕੁਝ ਵਧੀਆ ਜੀ। ਮੈਂ ਧੰਨਵਾਦ ਕਰਦਾ ਜੀ ਪੰਜਾਬ ਸਰਕਾਰ ਦਾ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਜੀ। ਅਤੇ ਸਾਡੇ ਨੌਜਵਾਨ ਭਾਈਚਾਰਾ ਨੂੰ ਮੈਂ ਤਾਂ ਜਿਹੜੇ ਵੀ ਨਸ਼ਾ ਕਰਦੇ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜੀ, ਤੁਸੀਂ ਵੀ ਆ ਕੇ ਇੱਥੇ ਦਾਖਲ ਹੋ ਅਤੇ ਤੁਸੀਂ ਵੀ ਇਹ ਨਸ਼ੇ ਨੂੰ ਛੱਡੋ ਜੀ। ਸਾਰਾ ਕੁਛ ਫਰੀ ਦਿੰਦੇ ਆ ਜੀ, ਸੁਬਾਹ ਜੀ ਡਾਈਟ ਜੀ, ਕੇਲੇ ਦਿੰਦੇ ਆ ਜੀ, ਚਾਹ ਪਾਣੀ ਵਧੀਆ, ਬਦਾਮ ਡਰਾਈ ਫਰੂਟ ਦਿੰਦੇ ਆ ਜੀ। ਦੁਪਹਿਰੇ ਰੋਟੀ ਦਿੰਦੇ ਆ ਜੀ ਅਤੇ ਸ਼ਾਮ ਨੂੰ ਵੀ ਰੋਟੀ, ਸੁਬਾਹ ਦੇ ਪਰੌਂਠੇ ਦਹੀਂ ਨਾਲ ਸਾਰਾ ਕੁਝ ਜੀ। ਰਾਤ ਨੂੰ ਜੇ ਕਈ ਵਾਰੀ ਨੀਂਦ ਨਹੀਂ ਆਉਂਦੀ ਤਾਂ ਨੀਂਦ ਦੀ ਲਈ ਵੀ ਦਵਾਈ ਦਿੰਦੇ ਆ ਜੀ। ਸਾਰਾ ਵਧੀਆ ਮਾਹੌਲ ਆ ਜੀ। ਪਰਿਵਾਰ ਮੈਂ ਮੇਰੇ ਡੈਡੀ ਦਾ ਤਾਂ ਕੰਮ ਹੀ ਵੈਲਡਿੰਗ ਦਾ ਹੀ ਹੈ ਜੀ ਅਤੇ ਮੈਂ ਡੇਲੀ 1000 2000 ਦਾ ਕਰ ਦਿੰਦਾ, ਨਸ਼ਾ ਚਿੱਟਾ ਲਾ ਜਾਂਦਾ ਸੀ ਅਤੇ ਥੋੜ੍ਹਾ ਜ਼ਿਆਦਾ ਵਿਗੜ ਗਿਆ ਜੀ ਅਤੇ ਇਸ ਲਈ ਮੈਂ ਜੀ ਇੱਧਰ ਦਾਖਲ ਹੋ ਗਿਆ ਜੀ ਆ ਕੇ।
ਅੱਜ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਜਦੋਂ ਤੁਹਾਨੂੰ ਲੱਗਦਾ ਸਰੀਰ ਟੁੱਟਦਾ ਜਾਂ ਕਿਸੇ ਤਰ੍ਹਾਂ ਕੋਈ ਕਮੀ ਲੱਗਦੀ ਹੈ ਨਸ਼ੇ?
ਮਸਾਂ ਇੱਕ ਦੋ ਦਿਨ ਤਕਲੀਫ ਆਈ ਜੀ, ਹੁਣ ਤਾਂ ਵਧੀਆ ਆਪਦੇ ਹੁਣ ਮਾਣ ਮਹਿਸੂਸ ਹੋ ਰਿਹਾ ਜੀ। ਇਹ ਗਰੋਹ ਤੋਂ ਵਧੀਆ ਗਰੋਹ ਲਈ ਜਾਂਦਾ ਪਿੱਛੋਂ ਹੀ ਮੈਂ, ਸਰੀਰ ਵਧੀਆ ਮੇਰਾ ਫਰੈਸ਼ ਹੋਈ ਜਾਂਦਾ ਜੀ। ਵਧੀਆ ਖੁਸ਼ੀ ਹੋਈ ਜਾਂਦੀ ਆ ਵੀ ਮੈਂ ਨਸ਼ਾ ਛੱਡਤਾ ਜੀ। ਵਧੀਆ ਦਵਾਈ ਲੈਂਦੇ।
ਕੀ ਹੋਰਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਮੈਂ ਸਾਰੇ ਆਪਦੇ ਨੌਜਵਾਨ ਭਾਈਚਾਰਿਆਂ ਨੂੰ ਇਹੀ ਕਹਿਣਾ ਜੀ ਅਤੇ ਜਿਹੜਾ ਵੀ ਬਾਈ ਨਸ਼ਾ ਕਰਦੇ ਆ ਜੀ ਅਤੇ ਆ ਕੇ ਦਾਖਲ ਹੋ ਜਾਓ ਬਈ, ਕੋਈ ਨਹੀਂ ਕੁਝ ਨਹੀਂ ਪਿਆ ਨਸ਼ੇ 'ਚ, ਘਰ ਦੇ ਵੀ ਬਰਬਾਦੀ ਹੈ ਜੀ। ਅਤੇ ਆ ਕੇ ਇੱਥੇ ਦਾਖਲ ਹੋ ਜਾਓ, ਵਧੀਆ ਪ੍ਰਬੰਧ ਆ ਪੰਜਾਬ ਸਰਕਾਰ ਵੱਲੋਂ, ਡਾਈਟ ਸਾਰਾ ਕੁਝ ਵਧੀਆ ਇੱਥੇ।
ਸਰਕਾਰ ਵੱਲੋਂ ਬਹੁਤ ਸੋਹਣੇ ਪ੍ਰਬੰਧ ਹੈ। ਇੱਥੇ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਓਟ ਕਲੀਨਿਕ ਵੱਲੋਂ ਮੁਫਤ ਇਹਨਾਂ ਨੂੰ ਮਤਲਬ ਇਹਨਾਂ ਦੀ ਰਜਿਸਟ੍ਰੇਸ਼ਨ ਕਰਕੇ ਅਤੇ ਇਹਨਾਂ ਨੂੰ ਦਵਾਈਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਬੋਤਲ, ਤਾਕਤ ਦੇ ਟੀਕੇ, ਇਹ ਚੀਜ਼ਾਂ ਇੱਥੇ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਨਾਲ ਹੀ ਇਹਨਾਂ ਨੂੰ ਕਾਉਂਸਲਿੰਗ ਦਾ ਸੈਸ਼ਨ, ਫਿਰ ਇਹਨਾਂ ਨੂੰ ਇੰਟਰਟੇਨਮੈਂਟ ਲਈ ਜਿਹੜੇ ਆ ਉਹ ਵੀ ਅਲੱਗ ਸਟਾਫ ਆਉਂਦਾ ਹੈ ਇਹਨਾਂ ਲਈ, ਇਹਨਾਂ ਨੂੰ ਪ੍ਰੋਵਾਈਡ ਕਰਾਉਣ ਲਈ। ਜਿਹੜੀ ਗੇਮ ਇਹਨਾਂ ਨੂੰ ਪਸੰਦ ਹੈ, ਉਹ ਇਹਨਾਂ ਨੂੰ ਦਿੱਤੀ ਜਾਂਦੀ ਹੈ। ਖਾਣਾ ਮੁਫਤ ਦਿੱਤਾ ਜਾਂਦਾ ਅਤੇ ਮੁਫਤ ਦਵਾਈਆਂ, ਔਰ ਹਰ ਟਾਈਮ ਸਟਾਫ 24 ਘੰਟੇ ਇਹਨਾਂ ਦੇ ਸਿਰ 'ਤੇ ਰਹਿੰਦਾ।
ਮੈਮ, ਕੀ ਕੀ ਖਾਣ ਪੀਣ ਨੂੰ ਦਿੱਤਾ ਜਾਂਦਾ ਡਾਈਟ ਦੇ ਵਿੱਚ? ਮੁਫਤ ਮੁਫਤ ਦਿੱਤਾ ਜਾਂਦਾ ਜਾਂ ਕਿਸ ਤਰ੍ਹਾਂ?
ਡਾਈਟ ਇਹਨਾਂ ਦੀ ਬਹੁਤ ਅੱਛੀ ਹੈ। ਸੁਬਾਹ ਇਹਨਾਂ ਨੂੰ ਚਾਹ ਦੇ ਨਾਲ ਬਦਾਮ ਦਿੱਤੇ ਜਾਂਦੇ ਆ, ਫਿਰ ਫਰੂਟ ਦਿੱਤੇ ਜਾਂਦੇ ਆ, ਉਹਦੇ 'ਚ ਕੇਲੇ ਜਾਂ ਸੇਬ ਦੋ ਜੋ ਵੀ ਹੈ ਉਹ ਦਿੱਤਾ ਜਾਂਦਾ। ਫਿਰ ਬ੍ਰੇਕਫਾਸਟ ਹੈ, ਪਰੌਂਠਿਆਂ ਦੇ ਨਾਲ ਦਹੀਂ ਖਾਣ ਦੇ, ਦੁਪਹਿਰ ਦਾ ਖਾਣਾ ਸਬਜ਼ੀ ਰੋਟੀ, ਰਾਤ ਦਾ ਖਾਣਾ ਚਾਹ, ਇਹ ਸਾਰਾ ਕੁਛ ਮੁਫਤ ਦਿੱਤਾ ਜਾਂਦਾ, ਕੈਂਟੀਨ ਵੱਲੋਂ ਪ੍ਰੋਵਾਈਡ ਕੀਤਾ ਜਾਂਦਾ, ਸਰਕਾਰ ਇਹਨਾਂ ਦੀ ਫੰਡਿੰਗ ਕਰਦੀ ਹੈ।
ਇੱਥੇ ਨਸ਼ਾ ਛਡਾਉਣ ਵਾਸਤੇ ਮਰੀਜ਼ ਦਾਖਲ ਹੁੰਦੇ ਨੇ। ਇਹਨਾਂ ਨੂੰ ਜਦੋਂ ਕੋਈ ਮਿਲਣ ਆਉਂਦਾ, ਅਸੀਂ ਉਹਨਾਂ ਦਾ ਚੈੱਕਅਪ ਕਰਦੇ ਹਾਂ, ਤਲਾਸ਼ੀ ਲੈਂਦੇ ਹਾਂ ਵੀ ਕੋਈ ਇਹਨਾਂ ਨੂੰ ਵੀ ਦੁਬਾਰਾ ਕੋਈ ਆਣ ਕੇ ਇਹਨਾਂ ਨੂੰ ਨਸ਼ੀਲੀ ਚੀਜ਼ ਪਦਾਰਥ ਵਗੈਰਾ ਨਾ ਦੇ ਕੇ ਜਾਵੇ। ਉਹਨਾਂ ਨੂੰ ਚੈੱਕ ਕਰਦੇ ਹਾਂ। ਬਾਕੀ ਜੋ ਬੰਦੇ ਇੱਥੋਂ ਬਾਹਰ ਜਾਂਦੇ ਆ, ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ। ਜੇ ਜਾਣਾ ਵੀ ਆ ਤੇ ਉਹਨਾਂ ਨੂੰ ਪੁੱਛੀਦਾ ਵੀ ਕਿੱਥੇ ਜਾਣਾ ਹੈ, ਕੰਟੀਨ 'ਤੇ ਜਾ ਰਹੇ ਹੋ, ਜਾਂ ਅਸੀਂ ਨਾਲ ਇਹਨਾਂ ਦੇ ਕਈ ਵਾਰੀ ਜਾਈਦਾ। ਤੇ ਬਾਕੀ ਇਹਨਾਂ ਦੀ ਦੇਖ ਰੇਖ ਕਰਦੇ ਹਾਂ ਵੀ ਇੱਥੇ ਬਹਿ ਕੇ ਇਹਨਾਂ ਨੂੰ ਕੋਈ ਤਕਲੀਫ ਆਉਂਦੀ ਆ ਤਾਂ ਆਪਣੀ ਇਨਫੋਰਮੇਸ਼ਨ ਅਸੀਂ ਸਟਾਫ ਨੂੰ ਦੱਸਦੇ ਹਾਂ ਵੀ ਫਲਾਣੇ ਬੰਦੇ ਨੂੰ ਆਹ ਤਕਲੀਫ ਆ ਰਹੀ ਆ। ਜਿਵੇਂ ਕਿ ਬੋਤਲ ਲੱਗਣ ਨਾਲ ਕਈ ਬੰਦਿਆਂ ਨੂੰ ਬੁਖਾਰ ਹੋ ਜਾਂਦਾ, ਤਾਂ ਫਿਰ ਉਹ ਇੱਥੇ ਆਣ ਕੇ ਸਾਰੇ ਇਹਨਾਂ ਨੂੰ ਦੇਖਦੇ ਆ ਜੀ ਇਹਨਾਂ ਨੂੰ।
ਸਰ, ਇੱਕ ਇਹ ਰੌਲਾ ਗੁੱਸਾ ਗੁੱਸਾ ਵੀ ਕਰਦੇ ਆ ਤੁਹਾਡੇ ਤੇ ਜਾਂ?
ਨਹੀਂ, ਵਿੱਚੋਂ ਕਈ ਬੰਦੇ ਆਉਂਦੇ ਨੇ ਜਿਹੜੇ ਮਤਲਬ ਥੋੜ੍ਹਾ ਜਿਹਾ ਕਰਦੇ ਨੇ ਵੀ ਸਾਨੂੰ ਤੋਟ ਜ਼ਿਆਦਾ ਲੱਗ ਰਹੀ ਆ, ਸਾਨੂੰ ਜਲਦੀ ਤੋਂ ਜਲਦੀ ਕੋਈ ਮਤਲਬ ਰਾਹਤ ਮਿਲੇ। ਪਰ ਨਹੀਂ, ਫਿਰ ਉਹਨਾਂ ਨੂੰ ਅਸੀਂ ਇਹ ਚੀਜ਼ ਸਮਝਾਉਂਦੇ ਆ ਵੀ ਜਦੋਂ ਤੁਸੀਂ ਨਸ਼ਾ ਛੱਡੋਗੇ, ਇੱਕ ਵਾਰ ਤਾਂ ਤਕਲੀਫ ਜ਼ਰੂਰ ਆਊਗੀ ਤੁਹਾਨੂੰ। ਇਹ ਮਤਲਬ ਕੋਈ ਵੀ ਚੀਜ਼ ਆ, ਉਹਨੂੰ ਟਾਈਮ ਜ਼ਰੂਰ ਲੱਗਦਾ।